ਅੱਜ ਕਿਸਾਨ ਰੇਲ ਗੱਡੀਆਂ ਰੋਕਣ ਦੇ ਲਈ ਜਾ ਰਹੇ ਨੇ। ਯੂਨਾਈਟਿਡ ਕਿਸਾਨ ਮੋਰਚਾ ਦੇ ਸੱਦੇ ਤੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਰੇਲ ਪਟੜੀਆਂ ਤੇ ਧਰਨਾ ਦੇਣਗੀਆਂ, ਜਿਸ ਦੇ ਤਹਿਤ ਨਾਭਾ ਵਿਖੇ ਜ਼ਿਲ੍ਹਾ ਪੱਧਰੀ ਕਿਸਾਨ ਜਥੇਬੰਦੀਆਂ ਰੇਲਵੇ ਟਰੈਕ ਜਾਮ ਕਰਨ ਦੇ ਲਈ ਪਹੁੰਚੀਆਂ। ਨਾਭਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਭਾਰਤੀ ਕਿਸਾਨ ਯੂਨੀਅਨ ਆਜ਼ਾਦ ਏਕਤਾ ਸਮੇਤ ਹੋਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਹਿੱਸਾ ਲਿਆ ਗਿਆ। ਹਾਲਾਂਕਿ ਇਸ ਮੌਕੇ ਤੇ ਨਾਭਾ ਦੇ ਡੀਐਸਪੀ ਦਵਿੰਦਰ ਅਤਰੀ ਦੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ।
ਅੱਜ ਅਸੀਂ ਪੰਜਾਬ ਦੇ ਵਿੱਚ ਉੱਤਰ ਭਾਰਤ ਦੀਆਂ 18 ਜਥੇਬੰਦੀਆਂ ਵੱਲੋਂ ਜੋ ਰੇਲਵੇ ਟਰੈਕਾਂ ਤੇ ਸਾਡਾ 3 ਦਿਨਾਂ ਦਾ ਮੋਰਚਾ ਸ਼ੁਰੂ ਹੋਣ ਜਾ ਰਿਹਾ ਹੈ, ਉਹਦੇ ਵਿੱਚ ਸਾਡੀਆਂ ਕੇਂਦਰ ਸਰਕਾਰ ਨਾਲ ਸੰਬੰਧਿਤ ਮੰਗਾਂ ਹੈ। ਜਿਵੇਂ ਵੱਡੀ ਮਾਰ ਹੜ੍ਹਾਂ ਦੀ ਪਈ ਆ, ਸਾਡੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਹਰ ਇੱਕ ਵਰਗ ਦਾ ਵੱਡਾ ਨੁਕਸਾਨ ਹੋਇਆ, ਉਹਦੀ ਭਰਪਾਈ ਵਾਸਤੇ ਵੱਖ-ਵੱਖ ਸੂਬਿਆਂ ਦੇ ਵਿੱਚ 50,000 ਕਰੋੜ ਦਾ ਪੈਕੇਜ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਤੇ ਐਮਐਸਪੀ ਦੀ ਜੋ ਦਿੱਲੀ ਵਾਲੇ ਸੰਘਰਸ਼ ਦੇ ਦੌਰਾਨ ਲਟਕਦੀ ਮੰਗ ਪਈ ਹੈ ਕਮੇਟੀ ਬਣਾਉਣ ਦਾ, ਕੇਂਦਰ ਦੀ ਸਰਕਾਰ ਨੇ ਵਾਅਦਾ ਕੀਤਾ ਸੀ, ਉਹ ਐਮਐਸਪੀ ਦੇ ਪੂਰੇ ਅਸੀਂ ਐਮਐਸਪੀ ਦੀ ਫਸਲਾਂ ਦੇ ਉੱਤੇ ਮੰਗ ਕਰਦੇ ਹਾਂ ਤੇ ਲਖੀਮਪੁਰ ਖੀਰੀ ਵਾਲੀ ਘਟਨਾ ਨਾਲ ਸੰਬੰਧਿਤ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਮੰਗ ਕਰਦੇ ਹਾਂ, ਕਿਉਂਕਿ ਜਿਹੜਾ ਸਾਡਾ ਇਹ ਮੋਰਚਾ 3 ਦਿਨਾਂ ਦਾ ਸ਼ੁਰੂ ਹੋਣ ਜਾ ਰਿਹਾ, ਇਹਦੇ ਵਿੱਚ ਪੰਜਾਬ ਦੀਆਂ ਸੰਘਰਸ਼ੀਲ 7 ਜਥੇਬੰਦੀਆਂ ਸ਼ਾਮਲ ਹੈ, ਜਿਹੜੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਟਰੈਕਾਂ ਦੇ ਉੱਤੇ 12 ਵਜੇ ਤੋਂ ਇਹ ਧਰਨਾ ਪ੍ਰਦਰਸ਼ਨ ਸ਼ੁਰੂ ਹੋ ਜਾਣਾ ਤੇ 3 ਦਿਨ ਲਗਾਤਾਰ ਬੈਠਣਗੇ। ਅਸੀਂ ਇਹ ਆਸ ਨਾਲ ਬਹਿੰਦੇ ਹਾਂ ਕਿ ਲੋਕ ਜਿੰਨੀਆਂ ਸਾਡੀਆਂ ਲੋਕ ਪੱਖੀ ਮੰਗਾਂ ਹੈ, ਕਿਸਾਨਾਂ ਪੱਖੀ ਆ, ਮਜ਼ਦੂਰਾਂ ਪੱਖੀ ਆ, ਜਿਹੜੀਆਂ ਮੰਗਾਂ ਲੈ ਕੇ ਬਹਿੰਦੇ ਹਾਂ ਕਿ ਲੋਕ ਵੱਡਾ ਸਹਿਯੋਗ ਕਰਨਗੇ। ਅਪੀਲ ਵੀ ਕਰਨਾ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਵੱਡੀ ਗਿਣਤੀ ਦੇ ਵਿੱਚ ਇਸ ਮੋਰਚਿਆਂ ਦੇ ਵਿੱਚ ਸ਼ਮੂਲੀਅਤ ਕਰਨ।
ਨਾਭੇ ਵਿੱਚ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਸੰਘਰਸ਼ ਕਰ ਰਹੀਆਂ?
ਨਾਭੇ ਵਿੱਚ ਸਾਡੀਆਂ ਇਹ 3 ਜਥੇਬੰਦੀਆਂ, ਬੀਕੇਯੂ ਏਕਤਾ ਆਜ਼ਾਦ, ਬੀਕੇਯੂ ਕ੍ਰਾਂਤੀਕਾਰੀ ਤੇ ਪਟੇੜੀ ਕਲਾਂ, ਉਹ ਜੋ 3 ਜਥੇਬੰਦੀਆਂ ਸ਼ਮੂਲੀਅਤ ਕਰ ਰਹੀਆਂ ਤੇ ਨਾਲ ਹੋਰ ਭਰਾਤਰੀ ਜਥੇਬੰਦੀਆਂ ਵੀ ਇਹਦੇ ਵਿੱਚ ਸ਼ਮੂਲੀਅਤ ਕਰਨਗੀਆਂ, ਜਿਹੜੀਆਂ ਸਾਡੇ ਕੋਲੇ ਮੌਕੇ ਤੇ ਆ ਕੇ ਸਾਡੇ ਨਾਂ ਉਹਨਾਂ ਦੇ ਧਿਆਨ ਚ ਆਏ।
ਮੇਨ ਜਿਹੜਾ ਹੜ੍ਹਾਂ ਦੇ ਕਾਰਨ ਹੋਇਆ, ਇਸ ਕਾਰਨ ਆ ਜਿਹੜਾ ਤੁਸੀਂ
ਦੇਖੋ, ਮੇਨ ਮੰਗਾਂ ਸਾਡੀਆਂ ਹੜ੍ਹਾਂ ਦੇ ਨਾਲ ਜਿੰਨਾ ਉੱਤਰ ਭਾਰਤ ਦੇ ਸੂਬਿਆਂ 'ਚ ਨੁਕਸਾਨ ਹੋਇਆ, ਅਸੀਂ 50,000 ਕਰੋੜ ਰੁਪਏ ਦੀ ਪੈਕੇਜ ਦੀ ਮੰਗ ਕਰਦੇ ਹਾਂ ਕੇਂਦਰ ਸਰਕਾਰ ਤੋਂ, ਕਿਉਂਕਿ ਕੱਲੀ 50,000 ਕਰੋੜ ਪੈਕੇਜ ਦੀ ਮੰਗ ਅਸੀਂ ਉਸ ਤਰੀਕੇ ਨਾਲ ਨਹੀਂ ਕਰਦੇ, ਉਹਦੇ ਨਾਲ ਘੱਟੋ ਘੱਟ 7-8 ਮੰਗਾਂ ਜੁੜਦੀਆਂ। ਸਾਡੀਆਂ ਫਸਲਾਂ ਦੇ, ਸਾਡੇ ਪਸ਼ੂਆਂ ਦੇ, ਸਾਡੇ ਜਾਨੀ ਨੁਕਸਾਨ ਹੋਇਆ, ਬੋਰਾਂ ਦੇ ਨੁਕਸਾਨ ਹੋਇਆ, ਜ਼ਮੀਨਾਂ ਖਰਾਬ ਹੋਈਆਂ ਤੇ ਮਜ਼ਦੂਰਾਂ ਦੇ ਘਰ ਢਹਿ ਆ, ਬੜਾ ਕੁਛ ਉਹਦੇ ਨਾਲ ਜੁੜਦਾ ਹੈ। ਅਸੀਂ ਉਸ ਕਰਕੇ ਵੱਡੀ ਮੰਗ ਉਹ ਵੀ ਹੈ ਤੇ ਐਮਐਸਪੀ ਦੀ ਵੀ ਸਾਡੀ ਵੱਡੀ ਮੰਗ ਹੈ। ਮਤਲਬ ਤਕਰੀਬਨ ਅਸੀਂ ਜਿਹੜੀਆਂ ਮੰਗਾਂ ਕੇਂਦਰ ਸਰਕਾਰ ਤੋਂ ਮੰਗ ਰਹੇ ਹਾਂ, ਉਹ ਸਾਡੀਆਂ ਤਕਰੀਬਨ ਮੇਨ ਮੰਗਾਂ ਸਾਰੀਆਂ ਜਿਹੜੀਆਂ ਕਿਸਾਨੀ ਨਾਲ ਸੰਬੰਧਿਤ ਹੈ, ਸਾਡੇ ਮਜ਼ਦੂਰਾਂ ਨਾਲ ਸੰਬੰਧਿਤ ਹੈ, ਕਿਉਂਕਿ ਮਨਰੇਗਾ ਦੀ ਅਸੀਂ ਜਿਹੜੀ ਮੰਗ ਕਰਦੇ ਹਾਂ, ਜੇ 100 ਦਿਨ ਦਾ ਕੰਮਕਾਰ ਸਾਡੇ ਮਜ਼ਦੂਰਾਂ ਨੂੰ ਦਿੱਤਾ ਕੇਂਦਰ ਸਰਕਾਰ ਨੇ, ਤਾਂ ਅਸੀਂ 200 ਦਿਨ ਦੀ ਮੰਗ ਕਰਦੇ ਹਾਂ ਕਿ ਮਜ਼ਦੂਰਾਂ ਨੂੰ 200 ਦਿਨ ਦਾ ਕੰਮ ਦਿੱਤਾ।
ਜੋ ਪੰਜਾਬ ਸਰਕਾਰ ਨੇ ਮੁਆਵਜ਼ਾ ਦਿੱਤਾ, ਉਸ ਤੋਂ ਕਿਸਾਨ ਸੰਤੁਸ਼ਟ ਨਹੀਂ ਹੈਗੇ ਜਾਂ ਕੀ ਕਹਿਣਾ ਚਾਹੁੰਦੇ ਸੀ?
ਦੇਖੋ, ਜਿਹੜਾ ਪੰਜਾਬ ਸਰਕਾਰ ਨੇ ਮੁਆਵਜ਼ਾ ਦਿੱਤਾ ਉਹ ਤਾਂ ਫਿਲਹਾਲ ਹਲੇ ਮਿਲੇ ਹੀ ਨਹੀਂ ਕਿਸੇ ਨੂੰ। ਬਹੁਤ ਕਿਸੇ ਦੇ ਖਾਤੇ 'ਚ ਅਸੀਂ ਨਹੀਂ ਦੇਖਿਆ ਕਿ ਪੰਜਾਬ ਸਰਕਾਰ ਨੇ ਮੁਆਵਜ਼ਾ ਪਾਤਾ ਹੋਵੇ। ਜਿਹੜਾ 6800 ਰੁਪਈਆ ਉਹ ਕੁਛ ਕੁ ਕੇਂਦਰ ਸਰਕਾਰ ਨੇ ਇੱਕ ਸਾਡੇ ਕਿਸਾਨਾਂ ਨਾਲ ਮਜ਼ਾਕ ਕੀਤਾ ਹੈ, ਕਿਉਂਕਿ ਤਿੰਨ ਤਿੰਨ ਵਾਰ ਸਾਡੀਆਂ ਫਸਲਾਂ ਦੇ ਨੁਕਸਾਨ ਹੋਏ ਆ। ਘੱਟੋ ਘੱਟ 4000 ਰੁਪਏ ਤਾਂ ਇੱਕ ਝੋਨੇ ਦੇ ਕਿੱਲੇ ਦੀ ਲਵਾਈ ਹੈ ਤੇ ਉਸ ਤੋਂ ਬਾਅਦ ਉਹ 'ਤੇ ਖਰਚਾ ਕਿੰਨਾ? 10,000 ਰੁਪਇਆ ਇੱਕ ਪ੍ਰਤੀ ਏਕੜ ਖਰਚਾ ਆਉਂਦਾ। ਤਿੰਨ ਵਾਰ ਫਸਲ ਹੋਈ ਹੈ, 30,000 ਦਾ ਸਾਡਾ ਨੁਕਸਾਨ ਹੈ। ਪੰਜਾਬ ਦੀ ਸਰਕਾਰ ਗੱਲਾਂ ਬੇਸ਼ੱਕ ਮੁੱਖ ਮੰਤਰੀ ਭਗਵੰਤ ਮਾਨ ਵੱਡੀਆਂ ਮਾਰਦਾ, ਪਰ ਪੰਜਾਬ ਦੀ ਸਰਕਾਰ ਕਿਸਾਨਾਂ ਦੇ ਪੱਖ ਦੇ ਵਿੱਚ ਨਹੀਂ। ਨਾ ਉਹਨੇ ਕੋਈ ਮੁਆਵਜ਼ੇ ਦੀ ਵੰਡ ਕੀਤੀ ਆ ਤੇ ਇੱਕ ਨਾ ਹਜੇ ਤੱਕ ਬਹੁਤ ਜ਼ਿਲ੍ਹਿਆਂ ਦੇ ਵਿੱਚ, ਬਲਾਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਗਰਦੌਰੀਆਂ ਨਹੀਂ ਹੋਈਆਂ ਕਿਸਾਨਾਂ ਦੀਆਂ, ਜਿਹੜੀਆਂ ਕਿ ਵੱਡੇ ਪੱਧਰ ਤੇ ਰਹਿੰਦੀਆਂ। ਮਤਲਬ ਕੁਛ ਕੁ ਇੱਕ ਦਿਖਾਉਣ ਵਾਸਤੇ, ਆਪਦੇ ਵੱਡੇ ਵੱਡੇ ਆਹ ਪ੍ਰਚਾਰ ਕਰਨ ਵਾਸਤੇ ਬੋਰਡ ਲੱਗ ਰਿਹਾ ਸੀ ਕਿਸਾਨਾਂ ਦੇ ਪੱਖ 'ਚ, ਪਰ ਕਿਸਾਨਾਂ ਨੂੰ ਪੰਜਾਬ ਦੀ ਸਰਕਾਰ ਨੇ 1 ਰੁਪਈਆ ਹਜੇ ਤੱਕ ਨਹੀਂ ਦਿੱਤਾ।
ਕਾਲੇ ਕੇ ਅਸਲ ਵਿੱਚ ਅੱਜ ਸਾਡੇ ਜਿਹੜੇ ਇਹ ਧਰਨੇ ਲੱਗ ਰਹੇ ਨੇ, ਇਹ ਕੇਂਦਰ ਸਰਕਾਰ ਦੀ ਜਿਹੜੀ ਬੇਰੁਖੀ ਹੈ, ਖਾਸ ਕਰਕੇ ਪੰਜਾਬ ਨਾਲ, ਕਿਉਂਕਿ ਇਹ ਜੇ ਹੜ੍ਹਾਂ ਦੀ ਮਾਰ ਆਈ ਹੈ ਤਾਂ ਉਦੋਂ ਹੀ ਇਹਨੂੰ ਕੌਮੀ ਆਫਤ ਐਲਾਨਣਾ ਚਾਹੀਦਾ ਹੈ। ਕੇਂਦਰ ਸਰਕਾਰ ਇਹਨੂੰ ਕੌਮੀ ਆਫਤ ਨਹੀਂ ਐਲਾਨਦੀ। ਅਗਰ ਕੌਮੀ ਆਫਤ ਐਲਾਨਦੀ ਹੈ ਤਾਂ ਉਸ ਐਕਟ ਅਧੀਨ ਇਹਨਾਂ ਨੂੰ ਉਹ ਮੁਆਵਜ਼ੇ ਦੇਣੇ ਪੈਂਦੇ ਨੇ। ਤੇ ਖਾਸ ਕਰਕੇ ਸਾਡੇ ਪੰਜਾਬ ਨਾਲ ਜੋ ਧੱਕਾ ਕਰ ਰਹੀ ਹੈ ਕੇਂਦਰ ਸਰਕਾਰ, ਪੰਜਾਬ ਦਾ ਹਜੇ RDF ਵੀ ਦਿੱਤਾ ਜਾ ਰਿਹਾ, ਉਹ ਸਿਰਫ ਇਸ ਕਰਕੇ ਨਹੀਂ ਦਿੱਤਾ ਜਾ ਰਿਹਾ ਕਿ ਕੇਂਦਰ ਸਰਕਾਰ, ਕਿਉਂਕਿ ਪੰਜਾਬ ਦੇ ਵਿੱਚੋਂ ਕਿਸਾਨੀ ਲਹਿਰ ਖੜੀ ਹੋਈ ਹੈ, ਕੇਂਦਰ ਸਰਕਾਰ ਸਿਰਫ ਇਹਦੇ ਬਦਲਾਖੋਰੀ ਦੇ ਕਾਰਨ ਹੀ ਇਹ ਸਾਡੇ ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ ਹੈ। ਤਾਂ ਅਸੀਂ ਜਥੇਬੰਦੀਆਂ ਨੂੰ ਇਹ ਚੰਗੀ ਤਰ੍ਹਾਂ ਭਾਂਪ ਲਿਆ ਕਿ ਇਹ ਸਰਕਾਰ ਜਿਹੜੇ ਉਹ ਦਿੱਲੀ 'ਚ ਹਾਰ ਗਈ, ਤਾਂ ਹੁਣ ਹੌਲੀ ਹੌਲੀ ਇਹ ਫੇਰ ਉਹਨਾਂ ਰਾਹਾਂ 'ਤੇ ਚੱਲ ਰਹੀ ਹੈ ਜਿਹੜੇ ਕਾਰਪੋਰੇਟ ਅਦਾਰਿਆਂ ਦੇ ਆ, ਕਿਉਂਕਿ ਸਾਡੀ MSP ਦੀ ਮੰਗ ਜਿਹੜੀ ਸੀ ਕੇਂਦਰ ਸਰਕਾਰ ਮੰਨ ਚੁੱਕੀ ਸੀ। ਇਹ ਵਾਅਦਾ ਕਰਿਆ ਸੀ ਕਿ ਇਹਤੇ ਕਮੇਟੀ ਬਣਾ ਕੇ ਇਹਨੂੰ ਲਾਗੂ ਕਰਾਂਗੇ। ਉਹ ਉੱਥੇ ਦੀ ਉੱਥੇ ਹੈ, ਕਿਸੇ ਕਮੇਟੀ ਦੀ ਕੋਈ ਰਿਪੋਰਟ ਨਹੀਂ ਆਈ, ਉਹਨਾਂ ਦੀ ਕੋਈ ਮੀਟਿੰਗ ਨਹੀਂ ਹੋਈ। ਤੇ ਖਾਸ ਕਰਕੇ ਇਹ ਇਸ ਕਰਕੇ ਚੁੱਪ ਹੈ ਕਿ ਇਹ ਚੁੱਪ ਕਰਦੇ ਕਰਦੇ ਹੌਲੀ ਹੌਲੀ ਫੇਰ ਉਹ ਕਾਨੂੰਨਾਂ ਵੱਲ ਨੂੰ ਜਾਣ ਦੀਆਂ ਤਿਆਰੀਆਂ ਨੇ। ਤੇ ਅਸੀਂ ਕਿਸਾਨ ਜਥੇਬੰਦੀਆਂ ਨੇ ਇਹ ਭਾਂਪਿਆ ਕਿ ਲੜਾਈ ਸਾਡੀ ਲੰਬੀ ਲੜਨੀ ਪਊਗੀ, ਇਸੇ ਕਰਕੇ ਇਹ ਅੱਜ ਧਰਨੇ ਦਿੱਤੇ ਜਾ ਰਹੇ ਨੇ। ਇਹ ਜਿਹੜੀਆਂ ਸਾਡੀ ਮੁੱਖ ਮੰਗਾਂ, ਜਿਹੜੀਆਂ ਹੜ੍ਹਾਂ ਵਾਲੀ ਹੈ, ਚਾਹੇ MSP ਵਾਲੀ ਹੈ, ਇਹਨੂੰ ਲਗਾਤਾਰ ਜਾਰੀ ਰੱਖਿਆ ਜਾਊਗਾ, ਲਗਾਤਾਰ ਲੋਕਾਂ ਨੂੰ ਜਾਗਰੂਕ ਕਰਿਆ ਜਾਊਗਾ। ਜੇ ਲੋੜ ਪਈ ਕਿਸੇ ਵੱਡੇ ਅੰਦੋਲਨ ਦੀ ਤਾਂ ਲੋਕਾਂ ਨੂੰ ਲਾਮਬੰਦ ਕਰਕੇ ਫੇਰ ਵੀ ਦਿੱਲੀ ਤਰਜ਼ ਤੇ ਅੰਦੋਲਨ ਉਸਾਰਨ ਵੱਲ ਵਧਿਆ ਜਾਊਗਾ।
ਯਾਤਰੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ?
ਯਾਤਰੀਆਂ ਨੂੰ ਸਭ ਤੋਂ ਪਹਿਲਾਂ ਤਾਂ ਅਸੀਂ ਇਸ ਗੱਲ ਦੀ ਮਾਫੀ ਚਾਹੁੰਦੇ ਹਾਂ ਕਿ ਸਾਨੂੰ ਮਜਬੂਰਨ ਜਿਹੜੀਆਂ ਇਹ ਰੇਲਾਂ ਰੋਕਣੀਆਂ ਪੈ ਰਹੀਆਂ, ਕਿਉਂਕਿ ਪਹਿਲਾਂ ਅਸੀਂ ਚੰਡੀਗੜ੍ਹ ਵੱਲ ਜਾ ਰਹੇ ਸੀਗੇ, ਚੰਡੀਗੜ੍ਹ ਅਸੀਂ ਧਰਨਾ ਲਾਉਣਾ ਸੀ ਕੇਂਦਰ ਸਰਕਾਰ ਖਿਲਾਫ। ਉੱਥੇ ਪਤਾ ਨਹੀਂ ਇਹਨਾਂ ਦੋਨਾਂ ਤਿੰਨਾਂ ਸੂਬਿਆਂ ਦੀਆਂ ਸਰਕਾਰਾਂ ਨੇ ਵਿੱਚ ਕੇਂਦਰ ਸਰਕਾਰ ਨਾਲ ਮਿਲ ਕੇ, ਭਗਵੰਤ ਮਾਨ ਦੀ ਸਰਕਾਰ ਨੇ ਕੇਂਦਰ ਸਰਕਾਰ ਦੀ ਸ਼ਹਿ 'ਤੇ ਸਾਰੇ ਕਿਸਾਨਾਂ ਨੂੰ ਜਿੱਥੇ ਵੀ ਮਿਲੇ ਘਰਾਂ ਦੇ ਵਿੱਚ ਰੋਕ ਲਿਆ, ਸੜਕਾਂ 'ਤੇ ਰੋਕ ਲਿਆ। ਈਵਨ ਸਾਡੇ ਇੱਕ ਕਿਸਾਨ ਲੌਂਗੋਵਾਲ ਸ਼ਹੀਦ ਹੋਇਆ, ਇੱਕ ਕਿਸਾਨ ਦੀ ਲੱਤ ਕੱਟੀ ਗਈ। ਇਹ ਸਿਰਫ ਕੇਂਦਰ ਸਰਕਾਰ ਦੀ ਸ਼ਹਿ 'ਤੇ ਕੀਤਾ। ਜੇ ਸਾਨੂੰ ਉੱਥੇ ਧਰਨਾ ਲਾਉਣ ਦਿਆਂਦੇ, ਇਹ ਅੱਜ ਨੌਬਤ ਨਹੀਂ ਆਉਂਦੀ ਸੀ ਕਿ ਅਸੀਂ ਰੇਲਵੇ ਟਰੈਕਾਂ 'ਤੇ ਬੈਠੀਏ। ਅਸੀਂ ਯਾਤਰੀਆਂ ਤੋਂ ਵੀ ਮਾਫੀ ਮੰਗਦੇ ਹਾਂ। ਯਾਤਰੀਆਂ ਨੂੰ ਇਹ ਵੀ ਕਹਿੰਦੇ ਹਾਂ ਕਿ ਇਹ ਜਿਹੇ ਜਿਹੜੀ ਸਾਡੀ ਲੋੜ ਹੈਗੀ, ਇਸ ਲੋੜ ਚੋਂ ਜਿੰਨਾ ਕੁ ਉਹਨੂੰ ਉਹ ਦੁੱਖ ਤਕਲੀਫ ਹੁੰਦਾ ਹੈ, ਜਿੰਨੀ ਸੁਵਿਧਾ ਹੁੰਦੀ ਹੈ, ਉਹਨੂੰ ਝੱਲਣਾ ਪਊਗਾ, ਕਿਉਂਕਿ ਸਾਡੀ ਇਹ ਕੋਈ ਸ਼ੌਂਕ ਨਹੀਂ, ਨਾ ਅਸੀਂ ਕੋਈ ਸੜਕਾਂ ਰੋਕਣ ਦਾ ਸ਼ੌਂਕ ਹੈ, ਨਾ ਰੇਲਾਂ ਰੋਕਣ ਦਾ ਸ਼ੌਂਕ ਹੈ। ਤੇ ਅਸੀਂ ਕੇਂਦਰ ਸਰਕਾਰ ਖਿਲਾਫ ਜਾ ਰਹੇ ਸੀ, ਉੱਥੋਂ ਨੂੰ ਰੋਕਿਆ, ਤਾਂ ਅਸੀਂ ਨੂੰ ਦੂਜਾ ਇਹ ਅਡਾਪਟ ਕਰਨਾ ਪਿਆ।
ਤਾਂ ਵੀ ਜਿਹੜੇ ਕਿਸਾਨ ਯੂਨੀਅਨ ਦੇ ਵੱਖ-ਵੱਖ ਗਰੁੱਪਾਂ ਵੱਲੋਂ ਅੱਜ ਨਾਭਾ ਰੇਲਵੇ ਸਟੇਸ਼ਨ 'ਤੇ ਇਹਨਾਂ ਵੱਲੋਂ ਬਣਾਏ ਗਏ ਪ੍ਰੋਗਰਾਮ 3 ਦਿਨਾਂ 28, 29, 30 ਰੇਲਵੇ ਰੋਕੇ ਆਪਣਾ ਜਿਹੜਾ ਇਹਨਾਂ ਨੇ ਟ੍ਰੈਫਿਕ ਜਾਮ ਕਰਨਾ ਰੇਲਵੇ ਦਾ, ਉਹਦੇ ਸੰਬੰਧ ਵਿੱਚ ਅਸੀਂ ਅੱਜ ਇੱਥੇ ਸਟੇਸ਼ਨ 'ਤੇ ਮਾਨਯੋਗ ਐਸਏਪੀ ਸਾਹਿਬ ਵਰੁਣ ਸ਼ਰਮਾ ਜੀ ਦੀ ਹਦਾਇਤਾਂ ਮੁਤਾਬਕ, ਉਹਨਾਂ ਦੇ ਦਿਸ਼ਾ ਨਿਰਦੇਸ਼ ਮੁਤਾਬਕ ਇੱਥੇ ਆਪਣਾ ਪ੍ਰੋਪਰ ਸੁਰੱਖਿਆ ਪ੍ਰਬੰਧ ਕਰ ਰਹੇ ਹਾਂ। ਅਤੇ ਸਾਡੇ ਨਾਲ ਇੱਥੇ ਆਰਪੀਐਫ ਦੇ ਇੰਸਪੈਕਟਰ ਸਾਹਿਬ ਹੈਗੇ ਆ, ਐਸਐਚਓ ਕੋਤਵਾਲੀ ਨਾਭਾ ਹੈਗੇ ਆ, ਚੌਂਕੀ ਇੰਚਾਰਜ, ਐਸਐਚਓ ਜੀਆਰਪੀ ਅਤੇ ਹੋਰ ਸਾਡੀ ਜਿਹੜੀ ਸਬ ਡਿਵੀਜ਼ਨ ਦੀ ਫੋਰਸ ਆ, ਉਹ ਇੱਥੇ ਹੀ ਪ੍ਰੋਪਰ ਤਰੀਕੇ ਨਾਲ ਲਾ ਰੱਖੀ ਆ, ਤਾਂ ਜੋ ਕੋਈ ਇਹੋ ਜਿਹੀ ਜਿਹੜੀ ਅਣਸੁਖਾਵੀਂ ਘਟਨਾ ਨਾ ਵਾਪਰੇ। ਅਤੇ ਅਸੀਂ ਪ੍ਰੋਪਰ ਤਰੀਕੇ ਨਾਲ ਹਰ ਪਾਸਿਓਂ ਜਿਹੜਾ ਚਾਰੇ ਪਾਸੇ ਜੋ ਕੋਈ ਟ੍ਰੇਨ ਦਾ ਕੋਈ ਨੁਕਸਾਨ ਨਾ ਹੋਵੇ। ਬਾਕੀ ਅਸੀਂ ਸੀਨੀਅਰ ਅਫਸਰ ਨਾਲ ਗੱਲ ਕਰ ਰਹੇ ਹਾਂ ਟ੍ਰੇਨਾਂ ਬਾਰੇ ਵੀ ਕਦੋਂ ਆਉਣੀਆਂ, ਰੋਕਣੀਆਂ, ਅਤੇ ਉਹ ਅਸੀਂ ਸਾਰਾ ਡਿਸਕਸ ਕਰ ਰਹੇ ਹਾਂ। Thank you.